ਸਤਿ ਸ਼੍ਰੀ ਅਕਾਲ ਜੀ ਬੱਚਿਓ, ਅੱਜ ਤੁਹਾਡੀ ਸੁਖਵਿੰਦਰ ਭੂਆ ਆ ਰਹੀ ਆ। ਹੁਣੇ ਮੇਰੀ ਉਹਨਾਂ ਨਾਲ ਫੋਨ ਤੇ ਗੱਲ ਹੋਈ। ਹਰਬੰਸ ਕੌਰ ਆਪਣੇ ਪੋਤੇ ਚਾਹਤ ਤੇ ਪੋਤੀ ਸਿਮਰ ਨੂੰ ਕਹਿਣ ਲੱਗੀ। ਚਾਹਤ ਬੋਲਿਆ, ਸੱਚੀ? ਇਹਦਾ ਮਤਲਬ ਅਰਸ਼ ਤੇ ਹਰਮਿਲਾਪ ਵੀ ਆ ਰਹੇ ਨੇ। ਅਸੀਂ ਸਾਰੇ ਇਕੱਠੇ ਬਹੁਤ ਖੇਡਾਂਗੇ ਤੇ ਮਜ਼ੇ ਕਰਾਂਗੇ। ਇੰਨੇ ਨੂੰ ਸਿਮਰ ਬੋਲੀ, ਭੂਆ ਦੇ ਹੱਥ ਦਾ ਖਾਣਾ ਵੀ ਤਾਂ ਖਾਣ ਨੂੰ ਮਿਲੂਗਾ। ਤੇ ਕਹਿਣ ਲੱਗੀ, ਚਾਹਤ, ਭੂਆ ਨੂੰ ਤਾਂ ਬਹੁਤ ਚੰਗੀਆਂ ਚੰਗੀਆਂ ਖਾਣ ਵਾਲੀਆਂ ਡਿਸ਼ਾਂ ਬਣਾਉਣੀਆਂ ਆਉਂਦੀਆਂ ਨੇ। ਹਰਬੰਸ ਕੌਰ ਵੀ ਪੋਤੇ ਪੋਤੀ ਦੀ ਗੱਲ ਸੁਣ ਕੇ ਖੁਸ਼ ਹੋ ਰਹੀ ਸੀ। ਆਖਿਰਕਾਰ ਦੋ ਸਾਲ ਬਾਅਦ ਆ ਰਹੀ ਸੀ ਉਹਨਾਂ ਦੀ ਸੁਖਵਿੰਦਰ। ਪਿਛਲੀਆਂ ਗਰਮੀ ਦੀਆਂ ਛੁੱਟੀਆਂ ਵਿੱਚ ਜਵਾਈ ਨਰਿੰਦਰ ਆਪਣੇ ਪਰਿਵਾਰ ਦੇ ਨਾਲ ਤੀਰਥ ਯਾਤਰਾ ਤੇ ਚਲੇ ਗਏ ਸੀ, ਇਸ ਲਈ ਸੁਖਵਿੰਦਰ ਤੇ ਬੱਚੇ ਨਹੀਂ ਆ ਸਕੇ। ਹਰਬੰਸ ਕੌਰ ਤੇ ਉਹਨਾਂ ਦੇ ਪਤੀ ਹਰਪਾਲ ਸਿੰਘ ਜੀ ਬੇਸਬਰੀ ਨਾਲ ਆਪਣੀ ਧੀ ਤੇ ਦੋਹਤੇ ਦੋਹਤੀ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੇ। ਦੋ ਦਿਨ ਬਾਅਦ ਸੁਖਵਿੰਦਰ ਬੱਚਿਆਂ ਦੇ ਨਾਲ ਆਪਣੇ ਪੇਕੇ ਆ ਗਈ। ਭਰਾ ਰਾਜਨ ਤੇ ਭਾਬੀ ਪਵਨੀਤ ਨੇ ਵੀ ਉਹਦਾ ਚੰਗੀ ਤਰ੍ਹਾਂ ਸਵਾਗਤ ਕੀਤਾ। ਸ਼ਾਮ ਹੁੰਦੇ ਹੀ ਚਾਹਤ ਤੇ ਸਿਮਰ ਬੋਲੇ, ਭੂਆ ਜੀ, ਤੁਸੀਂ ਤਾਂ ਬਹੁਤ ਵਧੀਆ ਖਾਣਾ ਬਣਾਉਂਦੇ ਹੋ, ਅਸੀਂ ਤੁਹਾਡੇ ਹੱਥ ਦਾ ਪੀਜ਼ਾ ਤੇ ਪਾਸਤਾ ਖਾਣਾ ਆ। ਹਰਬੰਸ ਕੌਰ ਬੋਲੀ, ਬੱਚਿਓ, ਭੂਆ ਅੱਜ ਤਾਂ ਆਈ ਆ, ਅੱਜ ਤਾਂ ਰੁਕ ਜਾਓ, ਕੱਲ ਨੂੰ ਭੂਆ ਸਾਰਿਆਂ ਦੇ ਲਈ ਪੀਜ਼ਾ ਤੇ ਪਾਸਤਾ ਬਣਾ ਦਊਗੀ। ਸੁਖਵਿੰਦਰ ਬੋਲੀ, ਮੰਮੀ, ਤੁਸੀਂ ਮੇਰੇ ਨਾਲ ਮਾਰਕੀਟ ਚਲੋ, ਸਮਾਨ ਲੈਂਦੇ ਆ ਤੇ ਬੱਚਿਆਂ ਨੂੰ ਅੱਜ ਹੀ ਪੀਜ਼ਾ ਖਾਣ ਦਾ ਮਨ ਆ ਤਾਂ ਅੱਜ ਹੀ ਬਣਾ ਦਿੰਦੀ ਆ। ਇੰਨਾ ਕਹਿ ਕੇ ਸੁਖਵਿੰਦਰ ਆਪਣੀ ਮਾਂ ਨੂੰ ਲੈ ਕੇ ਮਾਰਕੀਟ ਜਾਂਦੀ ਆ। ਸੁਖਵਿੰਦਰ ਪੀਜ਼ਾ ਬਣਾਉਣ ਦੇ ਲਈ ਮੈਦਾ, ਹਰੀਆਂ ਮਿਰਚਾਂ, ਹਰੀਆਂ ਸਬਜ਼ੀਆਂ, ਚੀਜ਼ ਸਾਰਾ ਕੁਝ ਲੈ ਆਉਂਦੀ ਆ ਤੇ ਰਸੋਈ ਵਿੱਚ ਪੀਜ਼ਾ ਬਣਾਉਣ ਦੀ ਤਿਆਰੀ ਕਰਨ ਲੱਗਦੀ ਆ। ਪਿੱਛੋਂ ਪਵਨੀਤ ਭਾਬੀ ਆਉਂਦੀ ਆ ਤੇ ਸਬਜ਼ੀਆਂ ਕੱਟਣ ਵਿੱਚ ਸੁਖਵਿੰਦਰ ਦੀ ਮਦਦ ਕਰ ਦਿੰਦੀ ਆ। ਸੁਖਵਿੰਦਰ ਪੀਜ਼ਾ ਬਣਾ ਕੇ ਸਾਰਿਆਂ ਨੂੰ ਗਰਮ-ਗਰਮ ਪਰੋਸ ਦਿੰਦੀ ਆ। ਸਾਰੇ ਬੱਚੇ ਪੀਜ਼ਾ ਖਾ ਕੇ ਬੋਲਦੇ ਨੇ, ਵਾਹ, ਅੱਜ ਤਾਂ ਖਾਣ ਦਾ ਮਜ਼ਾ ਮਜ਼ਾ ਹੀ ਆ ਗਿਆ। ਭਰਾ ਰਾਜਨ, ਮੰਮੀ ਪਾਪਾ ਸਾਰੇ ਜਾਣੇ ਖਾਣੇ ਦੀ ਬਹੁਤ ਤਾਰੀਫ ਕਰਦੇ ਨੇ, ਪਰ ਪਵਨੀਤ ਦੇ ਮੂੰਹ ਚੋਂ ਤਾਰੀਫ ਦਾ ਇੱਕ ਸ਼ਬਦ ਨਹੀਂ ਨਿਕਲਦਾ। ਆਪਣੀ ਭਾਬੀ ਪਵਨੀਤ ਦੀ ਆਦਤ ਤੋਂ ਸੁਖਵਿੰਦਰ ਅਣਜਾਣ ਨਹੀਂ ਸੀ। ਉਹ ਜਾਣਦੀ ਸੀ ਭਾਬੀ ਸਭ ਕੁਝ ਚੰਗੀ ਤਰ੍ਹਾਂ ਖਾਏਗੀ ਪਰ ਕਦੇ ਵੀ ਤਾਰੀਫ ਨਹੀਂ ਕਰੂਗੀ, ਤੇ ਜਦ ਕਿ ਖਾਣਾ ਬਣਾਉਣ ਵਿੱਚ ਸੁਖਵਿੰਦਰ ਦੀ ਮਦਦ ਵੀ ਨਾ ਦੇ ਬਰਾਬਰ ਹੀ ਸੀ। ਸੁਖਵਿੰਦਰ ਵਿੱਚ ਆ ਕੇ ਸਬਜ਼ੀਆਂ ਨੂੰ ਕੱਟ ਦਿੱਤਾ ਸੀ। ਬਸ ਸੁਖਵਿੰਦਰ ਜਾਣਦੀ ਹੀ ਸੀ ਉਹਦੇ ਪੇਕੇ ਆਉਣ ਤੋਂ ਬਾਅਦ ਭਾਬੀ ਪਵਨੀਤ ਤਾਂ ਬਿਲਕੁਲ ਬੇਫਿਕਰ ਹੋ ਜਾਂਦੀ ਆ ਤੇ ਘਰ ਦੇ ਖਾਣੇ ਦੀ ਸਾਰੀ ਜ਼ਿੰਮੇਵਾਰੀ ਸੁਖਵਿੰਦਰ ਤੇ ਆ ਜਾਂਦੀ ਆ। ਪਰ ਸੁਖਵਿੰਦਰ ਕਦੇ ਕੁਝ ਨਹੀਂ ਕਹਿੰਦੀ ਸੀ, ਕਿਉਂਕਿ ਉਹ ਤਾਂ ਸਿਰਫ ਆਪਣੀ ਮੰਮੀ ਪਾਪਾ ਦੇ ਲਈ ਪੇਕੇ ਆਉਂਦੀ ਸੀ। ਅਜਿਹੀ ਗੱਲ ਨਹੀਂ ਸੀ ਕਿ ਉਹਨੇ ਕਦੇ ਭਾਬੀ ਨੂੰ ਆਪਣਾ ਨਹੀਂ ਮੰਨਿਆ, ਬਲਕਿ ਸੁਖਵਿੰਦਰ ਨੇ ਤਾਂ ਹਰ ਪਲ ਭਾਬੀ ਨੂੰ ਆਪਣੀ ਭੈਣ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਪਵਨੀਤ ਨੇ ਸੁਖਵਿੰਦਰ ਨੂੰ ਉਹ ਪਿਆਰ ਤੇ ਆਦਰ ਨਹੀਂ ਦਿੱਤਾ। ਸੁਖਵਿੰਦਰ ਦੇ ਪੇਕੇ ਆਉਣ ਤੇ ਇੱਕ ਦੋ ਦਿਨ ਪਵਨੀਤ ਉਹਨੂੰ ਸਨਮਾਨ ਦਿੰਦੀ, ਫਿਰ ਵਾਪਸ ਉਹ ਅਜਿਹਾ ਵਿਵਹਾਰ ਕਰਦੀ ਜਿਵੇਂ ਸੁਖਵਿੰਦਰ ਉਹਦੀ ਨਨਾਣ ਨਹੀਂ, ਕੋਈ ਦਰਾਣੀ ਜਠਾਣੀ ਹੋਵੇ।
ਜਿਸ ਤੋਂ ਉਹ ਘਰ ਦਾ ਸਾਰਾ ਕੰਮ ਕਰਵਾਉਂਦੀ। ਪਵਨੀਤ ਕਦੇ ਸੁਖਵਿੰਦਰ ਨੂੰ ਨਨਾਣ ਵਾਲਾ ਸਨਮਾਨ ਨਹੀਂ ਦੇ ਪਾਈ ਸੀ, ਪਰ ਸੁਖਵਿੰਦਰ ਇਹਨਾਂ ਗੱਲਾਂ ਨੂੰ ਬੋਲ ਕੇ ਨਹੀਂ ਸੀ ਸੁਣਾਉਣਾ ਚਾਹੁੰਦੀ। ਉਹਨੂੰ ਤਾਂ ਬਸ ਘਰ ਵਿੱਚ ਸ਼ਾਂਤੀ ਚਾਹੀਦੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਕੋਈ ਬਖੇੜਾ ਖੜਾ ਹੋਵੇ ਤੇ ਘਰ ਵਿੱਚ ਝਗੜੇ ਹੋਣ। ਸੁਖਵਿੰਦਰ ਜਦੋਂ ਵੀ ਪੇਕੇ ਆਉਂਦੀ, ਜ਼ਿਆਦਾਤਰ ਉਹ ਖੁਦ ਹੀ ਮਾਰਕੀਟ ਜਾਂਦੀ ਤੇ ਘਰ ਦੇ ਲਈ ਸਬਜ਼ੀਆਂ, ਫਲ ਸਭ ਕੁਝ ਲੈ ਕੇ ਆਉਂਦੀ। ਪੈਸੇ ਵੀ ਉਹ ਆਪਣੇ ਕੋਲੋਂ ਹੀ ਦਿੰਦੀ। ਸੁਖਵਿੰਦਰ ਦੇ ਮੰਮੀ ਪਾਪਾ ਅਕਸਰ ਸੁਖਵਿੰਦਰ ਨੂੰ ਪੇਕੇ ਆ ਕੇ ਖਰਚਾ ਕਰਨ ਤੋਂ ਮਨਾ ਕਰਦੇ, ਪਰ ਸੁਖਵਿੰਦਰ ਕਹਿੰਦੀ, ਤੁਸੀਂ ਕਿਹੜਾ ਕੋਈ ਬੇਗਾਨੇ ਹੋ, ਤੁਸੀਂ ਮੇਰੇ ਆਪਣੇ ਹੋ, ਤੁਸੀਂ ਕੋਈ ਪਰਾਏ ਨਹੀਂ ਹੋ ਜੋ ਤੁਸੀਂ ਮੈਨੂੰ ਪੈਸਾ ਕੱਢਣ ਦੇ ਲਈ ਮਨਾ ਕਰਦੇ ਹੋ। ਆਖਿਰ ਖੂਨ ਦਾ ਰਿਸ਼ਤਾ ਆ ਮੇਰਾ ਤੁਹਾਡੇ ਨਾਲ, ਇਹ ਰਿਸ਼ਤਾ ਬਹੁਤ ਮਜ਼ਬੂਤ ਹੁੰਦਾ ਆ। ਹਾਂ, ਇਹ ਗੱਲ ਅਲੱਗ ਸੀ ਕਿ ਕਦੇ ਉਹਦੇ ਭਰਾ ਭਰਜਾਈ ਉਹਦੇ ਪੇਕਿਆਂ ਉੱਤੇ ਖਰਚਾ ਕਰਨ ਤੋਂ ਮਨਾ ਨਹੀਂ ਕਰਦੇ ਸੀ। ਭਰਾ ਭਰਜਾਈ ਕਦੇ ਉਸ ਨੂੰ ਨਹੀਂ ਪੁੱਛਦੇ ਕਿ ਸੁਖਵਿੰਦਰ ਸਮਾਨ ਦੇ ਕਿੰਨੇ ਪੈਸੇ ਹੋਏ, ਜਦ ਕਿ ਸਾਰਾ ਸਮਾਨ ਉਹਨਾਂ ਲਈ ਆਉਂਦਾ ਸੀ। ਹੁਣ ਰੋਜ਼ ਸੁਖਵਿੰਦਰ ਹੀ ਬਾਜ਼ਾਰ ਜਾਂਦੀ ਤੇ ਘਰ ਦਾ ਸਮਾਨ ਲੈ ਆਉਂਦੀ। ਸੁਖਵਿੰਦਰ ਦੀ ਆਪਣੇ ਸਹੁਰੇ ਘਰ ਵਿੱਚ ਸੁਬਾਹ ਜਲਦੀ ਉੱਠਣ ਦੀ ਆਦਤ ਸੀ, ਇਸ ਲਈ ਉਸ ਤੋਂ ਪੇਕੇ ਘਰ ਵਿੱਚ ਵੀ ਜ਼ਿਆਦਾ ਸੁੱਤਾ ਨਹੀਂ ਸੀ ਜਾਂਦਾ। ਉਹ ਉੱਥੇ ਵੀ ਛੇਤੀ ਉੱਠ ਕੇ ਸਾਰਿਆਂ ਦੇ ਲਈ ਚਾਹ ਨਾਸ਼ਤਾ ਬਣਾ ਦਿੰਦੀ ਤੇ ਖਾਣੇ ਦੀ ਤਿਆਰੀ ਵੀ ਲਗਭਗ ਕਰ ਦਿੰਦੀ। ਹਰਬੰਸ ਕੌਰ ਵੀ ਧੀ ਦੇ ਨਾਲ ਮਿਲ ਕੇ ਸਾਰਾ ਕੰਮ ਸੰਭਾਲ ਲੈਂਦੀ, ਕਿਉਂਕਿ ਉਹ ਜਾਣਦੀ ਸੀ ਉਹਨਾਂ ਦੀ ਨੂੰਹ ਪਵਨੀਤ ਤਾਂ ਨੌ ਜਾਂ ਸਾਢੇ ਨੌ ਤੋਂ ਪਹਿਲਾਂ ਉੱਠਦੀ ਹੀ ਨਹੀਂ ਆ। ਪਵਨੀਤ ਜਦੋਂ ਉੱਠਦੀ ਤਾਂ ਚਾਹ ਨਾਸ਼ਤਾ ਲੈ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ। ਸ਼ੁਰੂ ਸ਼ੁਰੂ ਦੋ ਤਿੰਨ ਦਿਨ ਤਾਂ ਉਸ ਨੇ ਨਨਾਣ ਸੁਖਵਿੰਦਰ ਦੇ ਨਾਲ ਵਿਖਾਵੇਬਾਜ਼ੀ ਵਾਲੀਆਂ ਗੱਲਾਂ ਕਰ ਲਈਆਂ, ਪਰ ਹੁਣ ਉਹ ਰੋਜ਼ ਦੀ ਤਰ੍ਹਾਂ ਜ਼ਿਆਦਾਤਰ ਆਪਣੇ ਕਮਰੇ ਵਿੱਚ ਹੀ ਰਹਿੰਦੀ। ਸੁਖਵਿੰਦਰ ਦੇ ਬੱਚਿਆਂ ਦਾ ਅੱਜ ਆਈਸਕ੍ਰੀਮ ਖਾਣ ਦਾ ਮਨ ਕਰ ਰਿਹਾ ਸੀ। ਉਹ ਬੋਲੇ, ਮੰਮੀ, ਇੱਥੇ ਆਇਆਂ ਹੋਇਆਂ ਨੂੰ ਦਸ ਦਿਨ ਹੋ ਗਏ, ਅਸੀਂ ਇੱਕ ਵੀ ਵਾਰ ਆਈਸਕ੍ਰੀਮ ਨਹੀਂ ਖਾਧੀ, ਅੱਜ ਆਈਸਕ੍ਰੀਮ ਖਵਾ ਦਿਓ ਪਲੀਜ਼। ਉੱਥੇ ਹੀ ਬੈਠਾ ਸੁਖਵਿੰਦਰ ਦਾ ਭਰਾ ਰਾਜਨ ਬੋਲਿਆ, ਬੱਚਿਓ, ਅੱਜ ਕੱਲ੍ਹ ਤਾਂ ਸਭ ਕੁਝ ਆਨਲਾਈਨ ਆਰਡਰ ਹੋ ਜਾਂਦਾ ਹੈ, ਮੰਮੀ ਨੂੰ ਕਹੋ ਕਿ ਆਈਸਕ੍ਰੀਮ ਆਨਲਾਈਨ ਆਰਡਰ ਕਰ ਦੇ। ਉਹ ਕੀ ਹੈ ਨਾ ਕਿ ਮੈਂ ਹੀ ਆਰਡਰ ਕਰ ਦਿੰਦਾ, ਪਰ ਮੇਰੇ ਮੋਬਾਈਲ ਵਿੱਚ ਨੈਟ ਖਤਮ ਹੋ ਗਿਆ ਆ। ਸੁਖਵਿੰਦਰ ਬੋਲੀ, ਕੋਈ ਗੱਲ ਨਹੀਂ ਰਾਜਨ, ਮੈਂ ਸਾਰਿਆਂ ਦੇ ਲਈ ਆਈਸਕ੍ਰੀਮ ਆਰਡਰ ਕਰ ਦਿੰਦੀ ਆ। ਸੁਖਵਿੰਦਰ ਨੇ ਸਾਰਿਆਂ ਦੇ ਲਈ ਆਈਸਕ੍ਰੀਮ ਆਰਡਰ ਕਰ ਦਿੱਤੀ ਤੇ ਸੋਚਣ ਲੱਗੀ, ਰਾਜਨ ਵਿਆਹ ਤੋਂ ਪਹਿਲਾਂ ਕਦੇ ਅਜਿਹਾ ਨਹੀਂ ਸੀ, ਬੱਚਿਆਂ ਦੇ ਉੱਤੇ ਜਾਨ ਛਿੜਕਦਾ ਸੀ। ਰਾਜਨ ਦੇ ਜਦੋਂ ਤੋਂ ਖੁਦ ਬੱਚੇ ਹੋਏ ਨੇ, ਉਹ ਆਪਣੇ ਮਾਤਾ-ਪਿਤਾ ਤੇ ਭੈਣ ਸਾਰਿਆਂ ਦੇ ਲਈ ਪਰਾਇਆ ਹੋ ਗਿਆ ਆ। ਵਿਆਹ ਤੋਂ ਬਾਅਦ ਖੂਨ ਦੇ ਰਿਸ਼ਤੇ ਵੀ ਬਦਲ ਜਾਂਦੇ ਨੇ। ਸ਼ਾਇਦ ਹਰ ਵਕਤ ਦੋਨੇ ਪਤੀ ਪਤਨੀ ਬਸ ਖੁਦ ਦਾ ਖਰਚਾ ਨਾ ਹੋਵੇ ਇਹੀ ਸੋਚਦੇ ਰਹਿੰਦੇ ਨੇ। ਸੁਖਵਿੰਦਰ ਚੰਗੀ ਤਰ੍ਹਾਂ ਜਾਣਦੀ ਸੀ ਤੇ ਸਭ ਕੁਝ ਦੇਖਦੀ ਤੇ ਸਮਝਦੀ ਸੀ।
ਬਸ ਕਹਿੰਦੀ ਕੁਝ ਨਹੀਂ ਸੀ। ਅਜਿਹਾ ਨਹੀਂ ਸੀ ਕਿ ਉਸਦੇ ਭਰਾ ਦੀ ਹਾਲਤ ਠੀਕ ਨਹੀਂ ਸੀ। ਰਾਜਨ ਚੰਗਾ ਵਧੀਆ ਕਮਾਉਂਦਾ ਸੀ, ਪਰ ਭੈਣ ਤੇ ਉਹਦੇ ਬੱਚਿਆਂ ਦੇ ਲਈ ਪੈਸੇ ਖਰਚ ਕਰਨ ਦੀ ਨੀਤ ਨਹੀਂ ਸੀ। ਦੋਨੇ ਪਤੀ ਪਤਨੀ ਦੀ ਨੀਤ ਬਹੁਤ ਮਾੜੀ ਸੀ। ਸੁਖਵਿੰਦਰ ਇਹੀ ਸੋਚ ਰਹੀ ਸੀ ਕਿ ਉਦੋਂ ਹੀ ਉਹਦੇ ਫੋਨ ਉੱਤੇ ਉਹਦੇ ਪਤੀ ਨਰਿੰਦਰ ਦਾ ਫੋਨ ਆਉਂਦਾ ਆ। ਉਹ ਬੋਲੇ, ਸੁਖਵਿੰਦਰ, ਮੈਂ ਤੇਰੀ ਤੇ ਬੱਚਿਆਂ ਦੀ ਕੱਲ ਹੀ ਟਿਕਟ ਕਰਵਾ ਦਿੰਦਾ ਹਾਂ ਇੱਥੋਂ। ਸੁਖਵਿੰਦਰ ਬੋਲੀ, ਠੀਕ ਆ, ਮੈਂ ਅੱਜ ਹੀ ਪੈਕਿੰਗ ਕਰ ਲੈਂਦੀ ਹਾਂ। ਹਰਬੰਸ ਕੌਰ ਤੇ ਹਰਪਾਲ ਸਿੰਘ ਬੋਲੇ, ਧੀਏ, ਕੁਝ ਦਿਨ ਹੋਰ ਰੁਕ ਜਾ, ਤੇ ਉਹ ਜਿੱਦ ਕਰਨ ਲੱਗੇ ਤਾਂ ਸੁਖਵਿੰਦਰ ਬੋਲੀ, ਨਰਿੰਦਰ ਨੂੰ ਉੱਥੇ ਖਾਣ ਪੀਣ ਦੀ ਬਹੁਤ ਪਰੇਸ਼ਾਨੀ ਹੋ ਰਹੀ ਆ, ਹੁਣ ਮੈਨੂੰ ਜਾਣਾ ਹੀ ਪੈਣਾ ਆ, ਅਗਲੇ ਸਾਲ ਫਿਰ ਆ ਜਾਊਂਗੀ। ਸੁਖਵਿੰਦਰ ਆਪਣੀ ਪੈਕਿੰਗ ਕਰਨ ਲਈ ਚਲੀ ਜਾਂਦੀ ਆ। ਉਦੋਂ ਹੀ ਰਾਜਨ ਟੀਵੀ ਔਨ ਕਰਦਾ ਆ ਤੇ ਖਬਰ ਫੈਲਦੀ ਆ ਕਿ ਸਭ ਜਗ੍ਹਾ ਕੱਲ ਤੋਂ ਲਾਕਡਾਊਨ ਲੱਗ ਗਿਆ ਆ, ਉਹ ਵੀ ਪੂਰੇ ਦੋ ਮਹੀਨਿਆਂ ਦੇ ਲਈ, ਜਿਸ ਵਿੱਚ ਕੋਈ ਵੀ ਕਿਤੇ ਨਹੀਂ ਜਾ ਸਕਦਾ। ਉੱਥੋਂ ਨਰਿੰਦਰ ਨੇ ਫੋਨ ਕਰਕੇ ਸੁਖਵਿੰਦਰ ਨੂੰ ਕਿਹਾ ਕਿ ਅਜੇ ਤੁਸੀਂ ਉੱਥੇ ਹੀ ਰਹੋ, ਕਿਉਂਕਿ ਅਜੇ ਕੋਈ ਵੀ ਕਿਤੇ ਨਹੀਂ ਆ ਜਾ ਸਕਦਾ। ਸੁਖਵਿੰਦਰ ਬੋਲੀ, ਤੁਸੀਂ ਕਿਵੇਂ ਮੈਨੇਜ ਕਰੋਗੇ? ਹੁਣ ਤਾਂ ਟਿਫਨ ਦੀ ਵਿਵਸਥਾ ਵੀ ਬੰਦ ਹੋ ਜਾਊਗੀ। ਨਰਿੰਦਰ ਬੋਲਿਆ, ਆਫਿਸ ਵੀ ਤਾਂ ਬੰਦ ਹੋ ਰਹੇ ਨੇ, ਹੁਣ ਮੈਂ ਸਾਰਾ ਦਿਨ ਘਰੇ ਹੀ ਰਵਾਂਗਾ ਤੇ ਘਰ ਦਾ ਕੰਮ ਕਰ ਲਵਾਂਗਾ। ਮੈਂ ਸਭ ਕੁਝ ਐਡਜਸਟ ਕਰ ਲਵਾਂਗਾ, ਬਸ ਉੱਥੇ ਤੂੰ ਆਪਣਾ ਤੇ ਬੱਚਿਆਂ ਦਾ ਖਿਆਲ ਰੱਖੀਂ। ਪਵਨੀਤ ਨੂੰ ਜਿਵੇਂ ਹੀ ਪਤਾ ਲੱਗਿਆ ਕਿ ਲੋਕਡਾਊਨ ਦੀ ਵਜ੍ਹਾ ਨਾਲ ਹੁਣ ਸੁਖਵਿੰਦਰ ਦੋ ਮਹੀਨੇ ਇੱਥੇ ਹੀ ਰਹਿਣ ਵਾਲੀ ਆ, ਉਹਦਾ ਮੂੰਹ ਬਣ ਗਿਆ ਤੇ ਰਾਤ ਨੂੰ ਉਹ ਆਪਣੇ ਪਤੀ ਰਾਜਨ ਨੂੰ ਕਹਿੰਦੀ ਆ, ਜਦੋਂ ਤੋਂ ਤੇਰੀ ਭੈਣ ਆਈ ਆ, ਅਸੀਂ ਕਦੇ ਕਿਤੇ ਵੀ ਘੁੰਮਣ ਨਹੀਂ ਜਾ ਸਕੇ ਤੇ ਹੁਣ ਇਹ ਲੋਕਡਾਊਨ ਲੱਗ ਗਿਆ ਆ। ਮੈਂ ਕਿੰਨੇ ਸੁਪਨੇ ਸਜਾਏ ਸੀ ਕਿ ਜਿਵੇਂ ਹੀ ਵਾਪਸ ਜਾਊਗੀ, ਅਸੀਂ ਦੋਵੇਂ ਤੇ ਸਾਡੇ ਬੱਚੇ ਕਿਤੇ ਘੁੰਮਣ ਚੱਲਾਂਗੇ, ਕਿਉਂਕਿ ਤੂੰ ਕਿਹਾ ਸੀ ਕਿ ਸੁਖਵਿੰਦਰ ਨੂੰ ਵਾਪਸ ਸਹੁਰੇ ਜਾਣ ਦੇ, ਨਹੀਂ ਤਾਂ ਉਸ ਨੂੰ ਤੇ ਬੱਚਿਆਂ ਨੂੰ ਵੀ ਨਾਲ ਘੁਮਾਉਣ ਲੈ ਕੇ ਜਾਣਾ ਪਊਗਾ ਤੇ ਸਾਡਾ ਖਰਚਾ ਵਧੂਗਾ। ਰਾਜਨ ਬੋਲਿਆ, ਤੂੰ ਵੀ ਨਾ ਪਵਨੀਤ ਗੱਲ ਨੂੰ ਸਮਝਿਆ ਕਰ, ਇੱਥੇ ਤੈਨੂੰ ਘੁੰਮਣ ਦੀ ਪਈ ਆ। ਕੱਲ ਤੋਂ ਲੋਕਡਾਊਨ ਆ, ਮਤਲਬ ਕੰਮ ਵਾਲੀ ਬਾਈ ਵੀ ਨਹੀਂ ਆਊਗੀ, ਤੇਰਾ ਕੰਮ ਤਾਂ ਸੌਖਾ ਹੋ ਗਿਆ ਆ। ਵੈਸੇ ਵੀ ਸੁਖਵਿੰਦਰ ਦੀਦੀ ਵਿਚਾਰੀ ਗਊ ਵਰਗੀ ਆ, ਤੇਰਾ ਨੌਕਰਾਣੀ ਵਾਲਾ ਕੰਮ ਵੀ ਉਹੀ ਕਰ ਦਿਆ ਕਰੂਗੀ। ਪਵਨੀਤ ਸੁਣ ਕੇ ਖੁਸ਼ ਹੋ ਕੇ ਬੋਲੀ, ਵਾਹ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ। ਹੁਣ ਦੂਜੇ ਦਿਨ ਤੋਂ ਪਵਨੀਤ ਹੋਰ ਵੀ ਬੇਫਿਕਰ ਹੋ ਕੇ ਦੇਰ ਤੱਕ ਸੌਣ ਲੱਗੀ ਤਾਂ ਕਿ ਸਾਰਾ ਕੰਮ ਉਸ ਦੇ ਉੱਠਣ ਤੋਂ ਪਹਿਲਾਂ ਹੋ ਜਾਵੇ। ਸੁਖਵਿੰਦਰ ਤੇ ਉਸ ਦੀ ਮਾਂ ਹਰਬੰਸ ਕੌਰ ਸਵੇਰ ਜਲਦੀ ਉੱਠ ਕੇ ਘਰ ਦਾ ਸਾਰਾ ਕੰਮ ਨਿਪਟਾ ਲੈਂਦੀਆਂ। ਹੁਣ ਤਾਂ ਝਾੜੂ, ਪੋਚਾ, ਭਾਂਡੇ ਉਹ ਸਭ ਕੁਝ ਖੁਦ ਹੀ ਕਰਦੀਆਂ, ਕੰਮ ਵਾਲੀ ਵੀ ਨਹੀਂ ਆ ਰਹੀ ਸੀ। ਪਵਨੀਤ ਦੇ ਬੱਚੇ ਵੀ ਸਵੇਰ ਜਲਦੀ ਉੱਠ ਜਾਂਦੇ, ਜਿਨ੍ਹਾਂ ਦਾ ਚਾਹ ਨਾਸ਼ਤਾ ਸਭ ਸੁਖਵਿੰਦਰ ਹੀ ਤਿਆਰ ਕਰਦੀ। ਘਰ ਵਿੱਚ ਕੀ ਕੀ ਸਮਾਨ ਖਤਮ ਹੋਇਆ ਹੈ ਤੇ ਕੀ ਕੀ ਬਚਿਆ ਹੋਇਆ ਆ, ਇਹ ਸਭ ਵੀ ਸੁਖਵਿੰਦਰ ਨੂੰ ਹੀ ਪਤਾ ਸੀ। ਲੋਕਡਾਊਨ ਵਿੱਚ ਉਹੀ ਬਾਹਰ ਜਾ ਕੇ ਖਾਣ ਪੀਣ ਦਾ ਸਮਾਨ ਲਿਆਉਂਦੀ। ਰਾਜਨ ਤੇ ਪਵਨੀਤ ਸਿਰਫ ਖਾਣ ਪੀਣ ਨਾਲ ਮਤਲਬ ਰੱਖਦੇ ਸੀ। ਉਹ ਜਾਣ ਬੁੱਝ ਕੇ ਸੁਖਵਿੰਦਰ ਤੋਂ ਪੁੱਛਣਾ ਹੀ ਨਹੀਂ ਚਾਹੁੰਦੇ ਸੀ ਕਿ ਕੀ ਖਤਮ ਹੋਇਆ ਆ।
ਤੇ ਕੀ ਲੈਣਾ ਆ, ਕਿਉਂਕਿ ਉਹਨਾਂ ਦੇ ਲਈ ਤਾਂ ਸੁਖਵਿੰਦਰ ਬਿਨਾਂ ਤਨਖਾਹ ਵਾਲੀ ਨੌਕਰਾਣੀ ਬਣ ਕੇ ਰਹਿ ਗਈ ਸੀ, ਜੋ ਘਰ ਦਾ ਸਾਰਾ ਕੰਮ ਤਾਂ ਕਰਦੀ ਸੀ, ਨਾਲ ਹੀ ਆਪਣੇ ਪੈਸੇ ਵੀ ਖਰਚ ਕਰਦੀ ਸੀ। ਪਵਨੀਤ ਸਾਰਾ ਦਿਨ ਆਪਣੇ ਕਮਰੇ ਵਿੱਚ ਰਹਿੰਦੀ ਤੇ ਆਪਣੇ ਪੇਕਿਆਂ ਜਾਂ ਆਪਣੀਆਂ ਸਹੇਲੀਆਂ ਨਾਲ ਫੋਨ ਉੱਤੇ ਗੱਲਾਂ ਕਰਦੀ ਰਹਿੰਦੀ। ਇੱਕ ਦਿਨ ਜਦੋਂ ਸੁਖਵਿੰਦਰ ਪਵਨੀਤ ਦੇ ਕਮਰੇ ਦੇ ਬਾਹਰੋਂ ਲੰਘੀ ਤਾਂ ਉਸ ਦੇ ਕੰਨਾਂ ਵਿੱਚ ਪਵਨੀਤ ਦੀ ਆਵਾਜ਼ ਪਈ, ਦੇਖੋ ਨਾ ਭੂਆ ਜੀ, ਸੁਖਵਿੰਦਰ ਦੀਦੀ ਲੋਕਡਾਊਨ ਵਿੱਚ ਇੱਥੇ ਹੀ ਰੁਕ ਗਈ ਆ। ਉਹਨਾਂ ਦੇ ਆਉਣ ਨਾਲ ਸਾਡਾ ਕਿੰਨਾ ਖਰਚਾ ਵੱਧ ਗਿਆ ਆ। ਅਸੀਂ ਇਹ ਅਸੀਂ ਵੀ ਜਾਣਦੇ ਹਾਂ, ਪੂਰਾ ਦਿਨ ਮੈਂ ਘਰ ਦਾ ਕੰਮ ਕਰਦੀ ਰਹਿੰਦੀ ਆ, ਮੇਰਾ ਕੰਮ ਵੱਧ ਗਿਆ ਆ। ਉਹਦਾ ਤਾਂ ਕੁਝ ਨਹੀਂ, ਪਰ ਖਰਚਾ ਵੱਧ ਜਾਏ ਤਾਂ ਕਿਸੇ ਨੂੰ ਵੀ ਦੁੱਖ ਹੁੰਦਾ ਆ। ਤੁਸੀਂ ਤਾਂ ਜਾਣਦੇ ਹੀ ਹੋ, ਅਜੇ ਲੋਕਡਾਊਨ ਵਿੱਚ ਵੈਸੇ ਵੀ ਰਾਜਨ ਦਾ ਕੰਮ ਨਹੀਂ ਚੱਲ ਰਿਹਾ। ਹੁਣ ਕੌਣ ਕਿਵੇਂ ਕਿੰਨਾ ਕਮਾਉਂਦਾ ਆ, ਉਹ ਤਾਂ ਵਿਚਾਰੇ ਘਰ ਵਾਲੇ ਹੀ ਜਾਣਦੇ ਨੇ, ਤੇ ਉਸ ਵਿੱਚ ਵੀ ਨਨਾਣ ਦਾ ਖਰਚਾ ਚੁੱਕਣਾ ਪੈ ਜਾਏ ਤਾਂ ਬਹੁਤ ਮੁਸ਼ਕਲ ਹੁੰਦੀ ਆ। ਤੇ ਅੱਗੋਂ ਭੂਆ ਜੀ ਵੀ ਪਵਨੀਤ ਭਾਬੀ ਨੂੰ ਕੁਝ ਕਹਿ ਰਹੀ ਸੀ। ਸੁਖਵਿੰਦਰ ਨੇ ਜਦੋਂ ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸੁਖਵਿੰਦਰ ਨੇ ਜਾ ਕੇ ਆਪਣੀ ਮਾਂ ਨੂੰ ਸਾਰੀਆਂ ਗੱਲਾਂ ਦੱਸੀਆਂ ਤਾਂ ਹਰਬੰਸ ਕੌਰ ਬੋਲੀ, ਪੁੱਤ ਬੇਸ਼ੱਕ ਪਵਨੀਤ ਰਿਸ਼ਤੇਦਾਰਾਂ ਵਿੱਚ ਤੇਰਾ ਕਿੰਨਾ ਵੀ ਨਾਂ ਖਰਾਬ ਕਰਨਾ ਚਾਹੇ, ਉਹ ਨਹੀਂ ਕਰ ਸਕਦੀ, ਕਿਉਂਕਿ ਸਾਰਿਆਂ ਨੂੰ ਪਤਾ ਆ ਕਿ ਤੇਰਾ ਸੁਭਾਅ ਕਿਹੋ ਜਿਹਾ ਆ। ਤੂੰ ਜਦੋਂ ਸਾਰਾ ਸਮਾਨ ਬਾਜ਼ਾਰੋਂ ਲੈ ਕੇ ਆਉਂਦੀ ਆ ਨਾ, ਤਾਂ ਸਾਡੀ ਗਲੀ ਮੁਹੱਲੇ ਵਾਲੇ ਵੀ ਬੋਲਦੇ ਨੇ, ਤੇ ਤੁਹਾਡੀ ਬੇਟੀ ਤੁਹਾਡਾ ਕਿੰਨਾ ਕਰਦੀ ਆ ਆਪਣੇ ਪੇਕਿਆਂ ਦੇ ਲਈ। ਕੱਲ੍ਹ ਹੀ ਤੇਰੀ ਚਾਚੀ ਦਾ ਫੋਨ ਆਇਆ ਸੀ ਤੇ ਤੂੰ ਰਸੋਈ ਵਿੱਚ ਖਾਣਾ ਬਣਾ ਰਹੀ ਸੀ, ਤਾਂ ਉਹ ਕਹਿ ਰਹੀ ਸੀ ਕਿ ਸਾਡੀ ਸੁਖਵਿੰਦਰ ਕਿੰਨੀ ਚੰਗੀ ਧੀ ਆ, ਜੋ ਘਰ ਵਿੱਚ ਭਾਬੀ ਦੇ ਹੁੰਦੇ ਹੋਏ ਵੀ ਰਸੋਈ ਵਿੱਚ ਕੰਮ ਕਰਦੀ ਆ। ਤੇ ਸਾਰੇ ਪਵਨੀਤ ਦਾ ਸੁਭਾਅ ਚੰਗੀ ਤਰ੍ਹਾਂ ਜਾਣਦੇ ਨੇ ਕਿ ਪਵਨੀਤ ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ ਤੇ ਕੰਮ ਕੁਝ ਵੀ ਨਹੀਂ ਕਰਦੀ। ਬੇਸ਼ੱਕ ਭੂਆ ਜੀ ਉਹਦੇ ਸਾਹਮਣੇ ਉਹਨੂੰ ਕੁਝ ਕਹਿ ਰਹੀ ਸੀ, ਪਰ ਭੂਆ ਜੀ ਪਵਨੀਤ ਦੀ ਰਗ ਰਗ ਤੋਂ ਵਾਕਿਫ ਆ। ਤੇ ਪੁੱਤ ਜ਼ਮਾਨੇ ਦੀ ਛੱਡ, ਇਸ ਜ਼ਮਾਨੇ ਦੇ ਲੋਕ ਤੇਰੇ ਮੂੰਹ ਤੇ ਤੇਰੇ ਤੇ ਮੇਰੇ ਮੂੰਹ ਤੇ ਮੇਰੇ ਨੇ। ਸੁਖਵਿੰਦਰ ਬੋਲੀ, ਮੰਮੀ ਮੈਂ ਇਹ ਗੱਲ ਚੰਗੀ ਤਰ੍ਹਾਂ ਜਾਣਦੀ ਹਾਂ, ਇਸ ਲਈ ਕਦੇ ਵੀ ਦਿਖਾਵੇ ਦੇ ਲਈ ਜਾਂ ਤਾਰੀਫ ਦੇ ਲਈ ਮੈਂ ਕੰਮ ਨਹੀਂ ਕਰਦੀ ਤੇ ਨਾ ਹੀ ਦਿਖਾਉਣ ਦੇ ਲਈ ਖਰਚਾ ਕਰਦੀ ਹਾਂ ਕਿ ਮੇਰੇ ਕੋਲ ਬਹੁਤ ਪੈਸੇ ਨੇ। ਮੈਂ ਤਾਂ ਇਸ ਲਈ ਇਹ ਸਭ ਕਰਦੀ ਹਾਂ ਕਿ ਮੈਂ ਆਪਣੀ ਭਾਬੀ ਨੂੰ ਆਪਣਾ ਸਮਝਦੀ ਹਾਂ। ਮੇਰਾ ਇਸ ਘਰ ਨਾਲ ਖੂਨ ਦਾ ਰਿਸ਼ਤਾ ਆ, ਮੇਰਾ ਮੇਰੇ ਭਰਾ ਭਰਜਾਈ ਦੇ ਨਾਲ ਮੋਹ ਪਿਆਰ ਆ। ਭਾਬੀ ਇੰਨਾ ਲੇਟ ਉੱਠਦੀ ਆ, ਫਿਰ ਵੀ ਮੈਂ ਕਦੇ ਉਹਨੂੰ ਕੁਝ ਨਹੀਂ ਕਹਿੰਦੀ। ਮੈਂ ਬੇਸ਼ੱਕ ਘਰ ਦਾ ਸਾਰਾ ਕੰਮ ਕਰ ਲੈਂਦੀ ਆ, ਫਿਰ ਵੀ ਉਹ ਪਿੱਠ ਪਿੱਛੇ ਮੇਰੀ ਇੰਨੀ ਬੁਰਾਈ ਕਰੇਗੀ, ਇਹ ਮੈਂ ਸੋਚਿਆ ਵੀ ਨਹੀਂ ਸੀ। ਮੈਂ ਕਦੋਂ ਕਿਹਾ ਕਿ ਮੈਨੂੰ ਤਾਰੀਫ ਚਾਹੀਦੀ ਆ, ਪਰ ਤਾਰੀਫ ਨਾ ਸਹੀ, ਕਮ ਸੇ ਕਮ ਬੁਰਾਈ ਤੇ ਨਾ ਕਰੇ, ਤੇ ਉਹ ਵੀ ਇੰਨੀ ਬੁਰਾਈ ਜਿਸ ਵਿੱਚ ਬਿਲਕੁਲ ਵੀ ਸੱਚਾਈ ਨਾ ਹੋਵੇ। ਰਾਤ ਨੂੰ ਰਾਜਨ ਘਰ ਦਾ ਹਿਸਾਬ ਕਰ ਰਿਹਾ ਸੀ। ਉਹਨੂੰ ਲੱਗਿਆ ਉਸ ਤੇ ਪਵਨੀਤ ਦੇ ਇਲਾਵਾ ਲੌਬੀ ਵਿੱਚ ਕੋਈ ਵੀ ਨਹੀਂ ਆ, ਪਰ ਸੁਖਵਿੰਦਰ ਉੱਥੇ ਹੀ ਖੜੀ ਸੀ।
ਰਾਜਨ ਬੋਲਿਆ, ਪਵਨੀਤ, ਸਾਡੀ ਫ੍ਰੀ ਵਾਲੀ ਕੰਮ ਵਾਲੀ ਸੁਖਵਿੰਦਰ ਦੀਦੀ ਦੀ ਵਜ੍ਹਾ ਨਾਲ ਇਸ ਮਹੀਨੇ ਸਾਡਾ ਬਹੁਤ ਘੱਟ ਖਰਚਾ ਹੋਇਆ ਆ। ਪਵਨੀਤ ਬੋਲੀ, ਹੁਣ ਇੱਥੇ ਪੇਕੇ ਆ ਕੇ ਵਸ ਗਈ ਆ ਤਾਂ ਹੋਰ ਕੀ ਹੋਵੇਗਾ? ਇੰਨਾ ਬੋਲ ਕੇ ਦੋਵੇਂ ਹੱਸਣ ਲੱਗੇ। ਸੁਖਵਿੰਦਰ ਨੂੰ ਆਪਣੇ ਭਰਾ ਰਾਜਨ ਤੋਂ ਇਹ ਉਮੀਦ ਨਹੀਂ ਸੀ। ਉਹਨੂੰ ਰਾਜਨ ਤੇ ਪਵਨੀਤ ਦੀ ਗੱਲ ਬਹੁਤ ਬੁਰੀ ਲੱਗੀ। ਉਸਦੇ ਦਿਲ ਤੇ ਗੱਲ ਲੱਗ ਕੇ ਜਾਂਦੀ ਆ ਤੇ ਦੂਜੇ ਦਿਨ ਸੁਖਵਿੰਦਰ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਆ। ਉਹਦੇ ਤੋਂ ਸਵੇਰ ਉੱਠਿਆ ਤੱਕ ਨਹੀਂ ਜਾਂਦਾ। ਥੋੜੀ ਦੇਰ ਬਾਅਦ ਉਹਦੇ ਬੱਚੇ ਆ ਕੇ ਕਹਿੰਦੇ ਨੇ, ਮੰਮੀ ਬਹੁਤ ਜ਼ਿਆਦਾ ਭੁੱਖ ਲੱਗੀ ਆ, ਕੁਝ ਖਾਣ ਨੂੰ ਦੇ ਦੇ, ਅਜੇ ਤੱਕ ਅਸੀਂ ਕੁਝ ਨਹੀਂ ਖਾਧਾ। ਸੁਖਵਿੰਦਰ ਹੌਲੀ ਹੌਲੀ ਉੱਠ ਕੇ ਰਸੋਈ ਵਿੱਚ ਜਾਂਦੀ ਆ ਤੇ ਵੇਖਦੀ ਆ ਪਤੀਲਾ, ਕੜਾਈ ਸਭ ਕੁਝ ਖਾਲੀ ਆ। ਪਵਨੀਤ ਰਸੋਈ ਸਾਫ਼ ਕਰ ਰਹੀ ਆ। ਸੁਖਵਿੰਦਰ ਬੋਲੀ, ਭਾਬੀ ਤੁਸੀਂ ਅਜੇ ਤੱਕ ਬੱਚਿਆਂ ਦੇ ਲਈ ਕੁਝ ਵੀ ਖਾਣ ਨੂੰ ਨਹੀਂ ਬਣਾਇਆ? ਕਿ ਪਵਨੀਤ ਚੀਕ ਕੇ ਬੋਲੀ, ਮੈਂ ਤੁਹਾਡੇ ਬੱਚਿਆਂ ਦੀ ਨੌਕਰਾਣੀ ਨਹੀਂ ਆ, ਸਮਝੀ? ਜੋ ਤੁਸੀਂ ਸੁੱਤੇ ਰਹੋ ਤੇ ਮੈਂ ਇਹਨਾਂ ਸਾਰਿਆਂ ਨੂੰ ਖਾਣਾ ਬਣਾ ਕੇ ਦੇਵਾਂ। ਅਸੀਂ ਆਪਣਾ ਖਾਣਾ ਬਣਾ ਕੇ ਖਾ ਲਿਆ ਆ, ਤੁਸੀਂ ਆਪਣਾ ਖੁਦ ਬਣਾ ਲਓ। ਸੁਖਵਿੰਦਰ ਨੇ ਦੇਖਿਆ ਕਿ ਉਹਦੀ ਮੰਮੀ ਪਾਪਾ ਤੇ ਉਹਦੇ ਬੱਚੇ ਭੁੱਖੇ ਬੈਠੇ ਨੇ। ਸੁਖਵਿੰਦਰ ਵੀ ਅੱਜ ਬਹੁਤ ਗੁੱਸੇ ਵਿੱਚ ਸੀ, ਕਿਉਂਕਿ ਜਦੋਂ ਕੋਈ ਇਨਸਾਨ ਰੋਜ਼ ਸਾਰਿਆਂ ਦੇ ਲਈ ਕੰਮ ਕਰਦਾ ਆ ਤੇ ਉਹ ਇਨਸਾਨ ਜਦੋਂ ਇੱਕ ਦਿਨ ਕੰਮ ਨਹੀਂ ਕਰ ਸਕਦਾ ਤਾਂ ਲੋੜ ਦੇ ਸਮੇਂ ਉਹਦੀ ਕੋਈ ਮਦਦ ਨਹੀਂ ਕਰਦਾ। ਮਤਲਬ ਮੇਰੇ ਇੰਨੇ ਦਿਨਾਂ ਤੱਕ ਇੱਥੇ ਰਹਿਣ ਦਾ ਬਦਲਾ ਇਸ ਤਰ੍ਹਾਂ ਚੁਕਾਓਗੇ? ਭਾਬੀ, ਇਹ ਮੈਂ ਕਦੇ ਨਹੀਂ ਸੋਚਿਆ ਨਹੀਂ ਸੀ। ਹਰਬੰਸ ਕੌਰ ਨੇ ਛੇਤੀ ਹੀ ਉਹਨਾਂ ਸਾਰਿਆਂ ਦੇ ਲਈ ਖਿਚੜੀ ਬਣਾਈ ਤੇ ਸਾਰਿਆਂ ਨੂੰ ਖਵਾਈ। ਹਰਬੰਸ ਕੌਰ ਬੋਲੀ, ਧੀਏ ਮੈਨੂੰ ਮਾਫ ਕਰ ਦੇ, ਮੈਂ ਅੱਜ ਆਪਣੇ ਦੋਤੇ ਦੋਹਤੀ ਨੂੰ ਨਾਸ਼ਤਾ ਨਹੀਂ ਦੇ ਸਕੀ ਕਿਉਂਕਿ ਪਵਨੀਤ ਨੇ ਮੈਨੂੰ ਰਸੋਈ ਵਿੱਚ ਵੜਨ ਹੀ ਨਹੀਂ ਦਿੱਤਾ। ਮੈਂ ਉਹਦੀ ਮਦਦ ਕਰਨ ਰਸੋਈ ਵਿੱਚ ਗਈ ਵੀ ਸੀ ਤਾਂ ਉਹ ਕਹਿਣ ਲੱਗੀ, ਤੁਹਾਡੀ ਧੀ ਜਦੋਂ ਉੱਠੂਗੀ ਤਾਂ ਤੁਸੀਂ ਉਹਦੀ ਖਾਣਾ ਬਣਾਉਣ ਵਿੱਚ ਮਦਦ ਕਰਿਓ, ਮੈਨੂੰ ਤੁਹਾਡੀ ਮਦਦ ਦੀ ਕੋਈ ਲੋੜ ਨਹੀਂ ਆ। ਇਹ ਸਭ ਸੁਣ ਕੇ ਸੁਖਵਿੰਦਰ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ। ਇੰਨੇ ਵਿੱਚ ਹੀ ਸੁਖਵਿੰਦਰ ਨੂੰ ਉਸ ਦੀ ਨਨਾਣ ਦੀਪ ਦਾ ਫੋਨ ਆ ਜਾਂਦਾ ਆ, ਜੋ ਉਹਦੇ ਪੇਕਿਆਂ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਹੀ ਰਹਿੰਦੀ ਸੀ। ਦੀਪ ਦੇ ਪਤੀ ਸੁਰਜੀਤ ਬਹੁਤ ਵੱਡੇ ਅਫਸਰ ਸੀ। ਸੁਖਵਿੰਦਰ ਬੋਲੀ, ਦੀਦੀ ਕੀ ਤੁਸੀਂ ਮੇਰਾ ਇੱਥੋਂ ਜਾਣ ਦਾ ਇੰਤਜ਼ਾਮ ਕਰ ਸਕਦੇ ਹੋ? ਹੁਣ ਬਹੁਤ ਦਿਨ ਹੋ ਗਏ ਮੈਨੂੰ ਇੱਥੇ ਆਏ ਹੋਏ। ਉੱਥੇ ਨਰਿੰਦਰ ਵੀ ਇਕੱਲੇ ਪਰੇਸ਼ਾਨ ਹੁੰਦੇ ਨੇ, ਉਹਨਾਂ ਦੇ ਖਾਣ ਪੀਣ ਦੀ ਵੀ ਬਹੁਤ ਮੁਸ਼ਕਲ ਹੋ ਰਹੀ ਆ। ਦੀਪ ਬੋਲੀ, ਭਾਬੀ ਮੈਂ ਕੱਲ ਹੀ ਤੁਹਾਨੂੰ ਲੈਣ ਆਉਂਦੀ ਆ, ਸੁਰਜੀਤ ਤੁਹਾਡਾ ਪਾਸ ਬਣਾ ਦੇਵੇਗਾ ਤੇ ਤੁਸੀਂ ਪਾਸ ਦੇ ਜ਼ਰੀਏ ਜਾ ਸਕੋਗੇ। ਦੂਸਰੇ ਦਿਨ ਸੁਰਜੀਤ ਤੇ ਦੀਪ ਸੁਖਵਿੰਦਰ ਨੂੰ ਉਹਦੇ ਪੇਕੇ ਲੈਣ ਪਹੁੰਚ ਜਾਂਦੇ ਨੇ। ਸੁਖਵਿੰਦਰ ਨੇ ਜਾਣ ਦੇ ਲਈ ਪੈਕਿੰਗ ਕਰ ਲਈ ਸੀ ਤੇ ਨਨਾਣ ਤੇ ਨੰਦੋਈਏ ਦੇ ਲਈ ਖਾਣਾ ਬਣਾ ਕੇ ਰੱਖ ਦਿੱਤਾ ਸੀ, ਕਿਉਂਕਿ ਉਹ ਜਾਣਦੀ ਸੀ ਕਿ ਉਹਦੀ ਭਾਬੀ ਤਾਂ ਕੁਝ ਕਰਨ ਵਾਲੀ ਨਹੀਂ। ਸਾਰਿਆਂ ਨੇ ਖਾਣਾ ਖਾਧਾ ਤੇ ਉਹ ਜਾਣ ਦੇ ਲਈ ਕਾਰ ਵਿੱਚ ਬਹਿ ਗਏ।
ਪਿੱਛੋਂ ਰਾਜਨ ਤੇ ਭਵਨੀਤ ਭੱਜ ਕੇ ਆਏ ਤੇ ਬੋਲੇ, ਦੀਦੀ ਕੋਈ ਗਲਤੀ ਹੋਈ ਤਾਂ ਮਾਫ ਕਰ ਦਿਓ। ਤੇ ਦੋਨੇ ਬੱਚਿਆਂ ਨੂੰ ਪੰਜ ਪੰਜ ਸੌ ਰੁਪਏ ਫੜਾਉਂਦੇ ਹੋਏ ਬੋਲੇ, ਸਾਡੇ ਵੱਲੋਂ ਬੱਚਿਆਂ ਦੇ ਲਈ ਕੁਝ ਕੱਪੜੇ ਲੈ ਲਿਓ। ਸੁਖਵਿੰਦਰ ਨੇ ਬਦਲੇ ਵਿੱਚ ਦੋ ਹਜ਼ਾਰ ਦਾ ਨੋਟ ਫੜਾਉਂਦੇ ਹੋਏ ਭਵਨੀਤ ਨੂੰ ਕਿਹਾ, ਇਹ ਲਓ ਮੇਰੇ ਵੱਲੋਂ, ਤੁਸੀਂ ਆਪਣੇ ਬੱਚਿਆਂ ਦੇ ਕੱਪੜੇ ਲੈ ਲਿਓ। ਰਸਤੇ ਵਿੱਚ ਸੁਖਵਿੰਦਰ ਸੋਚਣ ਲੱਗੀ, ਜਦੋਂ ਮੇਰੇ ਨਾਲ ਇੰਨਾ ਮਾੜਾ ਵਿਵਹਾਰ ਕਰਨਾ ਸੀ ਤਾਂ ਹੁਣ ਅਖੀਰ ਵਿੱਚ ਇਹ ਸਭ ਦਿਖਾਵਾ ਕਿਉਂ ਕੀਤਾ? ਬਸ ਇਸ ਲਈ ਕਿ ਦੂਜਿਆਂ ਦੇ ਸਾਹਮਣੇ ਚੰਗਾ ਕਿਵੇਂ ਬਣਿਆ ਜਾਵੇ। ਲੋਕਡਾਊਨ ਦੀ ਵਜ੍ਹਾ ਨਾਲ ਅੱਜ ਸਾਰੇ ਰਿਸ਼ਤੇ ਬੇਨਕਾਬ ਹੋ ਗਏ ਸੀ। ਆਪਣੇ ਹੀ ਪੇਕੇ ਆ ਕੇ ਜਦੋਂ ਕੋਈ ਕੁੜੀ ਨੌਕਰਾਣੀਆਂ ਵਾਂਗ ਮਹਿਸੂਸ ਕਰੇ, ਉਸ ਤੋਂ ਬੁਰਾ ਕੁਝ ਨਹੀਂ ਹੋ ਸਕਦਾ। ਸੁਖਵਿੰਦਰ ਦਾ ਖੂਨ ਦੇ ਰਿਸ਼ਤਿਆਂ ਉੱਤੋਂ ਵਿਸ਼ਵਾਸ ਹੀ ਉੱਠ ਚੁੱਕਿਆ ਸੀ, ਕਿਉਂਕਿ ਖੂਨ ਦੇ ਰਿਸ਼ਤੇ ਵੀ ਬਦਲ ਜਾਂਦੇ ਨੇ, ਉਹ ਜਾਣ ਚੁੱਕੀ ਸੀ। ਸੁਖਵਿੰਦਰ ਥੋੜੇ ਦਿਨ ਆਪਣੀ ਨਨਾਣ ਦੇ ਘਰੇ ਰੁਕੀ, ਜਿੱਥੇ ਉਹਨੂੰ ਦੀਪ ਨੇ ਬਹੁਤ ਮਾਣ ਸਨਮਾਨ ਦਿੱਤਾ ਤੇ ਸੁਰਜੀਤ ਨੇ ਉਸ ਦਾ ਪਾਸ ਬਣਵਾਇਆ, ਜਿਸ ਨਾਲ ਉਹ ਵਾਪਸ ਆਪਣੇ ਪਤੀ ਨਰਿੰਦਰ ਦੇ ਕੋਲ ਪਹੁੰਚ ਸਕੇ। ਅੱਜ ਉਹਨੂੰ ਆਪਣੇ ਘਰ ਵਾਪਸ ਆ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਸੀ। ਦੋਸਤੋ, ਇਸ ਕਹਾਣੀ ਦੇ ਜ਼ਰੀਏ ਹਰ ਭਾਬੀ ਨੂੰ ਇਹ ਬੇਨਤੀ ਆ ਕਿ ਆਪਣੀ ਨਨਾਣ ਨੂੰ ਮਾਣ ਸਨਮਾਨ ਤੇ ਪਿਆਰ ਦੇਵੇ, ਕਿਉਂਕਿ ਇੱਕ ਧੀ ਆਪਣੇ ਪੇਕੇ ਬਸ ਪਿਆਰ ਦੀ ਹੀ ਭੁੱਖੀ ਹੁੰਦੀ ਆ, ਪਰ ਕਈ ਵਾਰੀ ਉਹਨੂੰ ਬਸ ਨੌਕਰਾਣੀ ਬਣਾ ਕੇ ਰੱਖ ਦਿੱਤਾ ਜਾਂਦਾ ਆ। ਤੇ ਇਸ ਕਹਾਣੀ ਤੋਂ ਸਾਨੂੰ ਇਹ ਵੀ ਸਿੱਖਣ ਨੂੰ ਮਿਲਦਾ ਆ ਕਿ ਵਿਆਹ ਤੋਂ ਬਾਅਦ ਆਪਣਾ ਅਸਲੀ ਘਰ ਸਹੁਰਾ ਘਰ ਹੀ ਹੁੰਦਾ ਆ। ਪੇਕੇ ਤਾਂ ਬਸ ਇੱਕ ਮਹਿਮਾਨ ਦੀ ਤਰ੍ਹਾਂ ਜਾਂਦੀ ਆ ਤੇ ਉੱਥੇ ਵੀ ਉਹਦੀਆਂ ਭਰਜਾਈਆਂ ਉਹਨੂੰ ਚੰਗਾ ਨਹੀਂ ਸਮਝਦੀਆਂ। ਧੀਆਂ ਤਾਂ ਸਿਰਫ ਮਾਣ ਸਨਮਾਨ ਤੇ ਆਦਰ ਦੀਆਂ ਭੁੱਖੀਆਂ ਹੁੰਦੀਆਂ ਨੇ, ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ। ਉਹ ਤਾਂ ਵਿਆਹ ਤੋਂ ਪਹਿਲਾਂ ਵੀ ਤੇ ਵਿਆਹ ਤੋਂ ਬਾਅਦ ਵੀ ਕਦੇ ਵੀ ਕੁਝ ਨਹੀਂ ਮੰਗਦੀਆਂ। ਤੇ ਇਹ ਰੀਤ ਵੀ ਬਹੁਤ ਚੰਗੀ ਬਣਾਈ ਆ ਕਿ ਇੱਕ ਧੀ ਦੇ ਕੋਲ ਦੋ ਘਰ ਹੁੰਦੇ ਨੇ। ਜੇ ਪੇਕੇ ਘਰ ਵਿੱਚ ਉਹਦਾ ਮਾਣ ਸਨਮਾਨ ਨਹੀਂ ਕੀਤਾ ਜਾਂਦਾ ਤਾਂ ਆਪਣੇ ਸਹੁਰੇ ਤੇ ਤਾਂ ਜਾ ਸਕਦੀ ਆ ਤੇ ਉੱਥੇ ਉਹਨੂੰ ਬਹੁਤ ਸਕੂਨ ਮਿਲਦਾ ਆ। ਜਿਵੇਂ ਸੁਖਵਿੰਦਰ ਪੇਕੇ ਆ ਕੇ ਹੋਰ ਵੀ ਦੁਖੀ ਹੋ ਗਈ ਤੇ ਸਹੁਰੇ ਜਾ ਕੇ ਉਹਨੂੰ ਸਕੂਨ ਮਿਲ ਗਿਆ। ਇਹ ਵੀ ਇੱਕ ਕੁੜੀ ਦੇ ਹਿੱਸੇ ਵਿੱਚ ਹੀ ਆਇਆ ਏ, ਦੋ ਘਰਾਂ ਦੀ ਹੋਣਾ। ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜਰੂਰ ਕਰ ਦੇਣਾ ਜੀ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।